ਫਾਜ਼ਿਲਕਾ ਸ਼ਾਸਤਰੀ ਚੌਂਕ ਦੇ ਨੇੜੇ ਲੱਗਣ ਵਾਲੀਆਂ ਫਾਸਟ ਫੂਡ ਰੇਹੜੀਆਂ ਤੇ ਮੁੰਡਿਆਂ ਵੱਲੋਂ ਕੀਤੀ ਜਾ ਰਹੀ ਹੁੱਲੜਬਾਜ਼ੀ ਨੂੰ ਰੋਕਣ ਲਈ ਫਾਜ਼ਿਲਕਾ ਪੁਲਿਸ ਵੱਲੋਂ ਲਾਈ ਗਈ ਕੜੀ ਨਾਕੇਬੰਦੀ, ਜਿਸ ਤਹਿਤ ਅੱਜ ਫਾਜ਼ਿਲਕਾ ਸ਼ਾਸਤਰੀ ਚੌਂਕ ਨੇੜੇ ਲੱਗਣ ਵਾਲੀਆਂ ਫਾਸਟ ਫੂਡ ਰੇਹੜੀਆਂ ਦੇ ਦੁਆਲੇ ਨਹੀਂ ਹੋਈ ਹੁੱਲੜਬਾਜ਼ੀ। ਇਸ ਮੌਕੇ ਦੁਕਾਨਦਾਰਾਂ ਨੇ ਦੱਸਿਆ ਕਿ ਇਸ ਤਰ੍ਹਾਂ ਦਾ ਕੰਮ ਹੋਣਾ ਚਾਹੀਦਾ ਹੈ ਤੇ ਇਸ ਮੌਕੇ ਬੋਲਦੇ ਹੋਏ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਐਸਐਚਓ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਹਨ ਅਤੇ ਇਸ ਹਦਾਇਤਾਂ ਦੇ ਅਨੁਸਾਰ ਉਹ ਪਾਲਣ ਕਰ ਰਹੇ ਹਨ ਅਤੇ ਹੁੱਲੜਬਾਜ਼ਾਂ ਨੂੰ ਚੇਤਾਵਨੀ ਦਿੰਦੇ ਹਨ, ਜਾਂ ਤਾਂ ਉਹ ਹੁੱਲੜਬਾਜ਼ੀ ਛੱਡ ਜਾਣ ਤੇ ਜਾਂ ਪੰਜਾਬ ਪੁਲਿਸ ਸਖਤ ਕਾਨੂੰਨੀ ਕਾਰਵਾਈ ਕਰੇਗੀ। ਅੱਜ ਵੀ ਅੱਠ ਤੋਂ ਨੌਂ ਚਲਾਨ ਕੱਟੇ ਗਏ ਗਊਸ਼ਾਲਾ ਰੋਡ, ਲਾਲ ਬੱਤੀ ਚੌਂਕ ਅਤੇ ਹੋਰ ਵੱਖ-ਵੱਖ ਥਾਵਾਂ ਤੇ। ਇਸ ਮੌਕੇ ਬੋਲਦੇ ਹੋਏ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਕਵਰੇਜ ਵੇਖੋ।
ਹਾਂਜੀ ਭਈਆ, ਕੀ ਨਾਮ ਹੈ?
ਰਾਈਸ਼ੂ ਚਾਮ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਪੁਲਿਸ ਵੱਲੋਂ ਜਿਹੜੀ ਕਾਰਵਾਈ?
ਪ੍ਰਸ਼ਾਸਨ ਅੱਛਾ ਕੰਮ ਕਰ ਰਿਹਾ ਜੀ। ਜੋ ਟ੍ਰੈਫਿਕ ਲੱਗਿਆ ਰਹਿੰਦਾ ਹੈ ਰੋਜ਼ ਸ਼ਾਮ ਨੂੰ, ਥੋੜਾ ਰੇਹੜੀ ਨੂੰ ਚਾਹੀਦਾ ਹੈ ਵੀ ਅਸੀਂ ਸਾਈਡ ਤੇ ਲਵਾਈਏ ਵਹੀਕਲ, ਜਾਂ ਰੇਹੜੀ ਇੱਕ ਸਾਈਡ ਤੇ ਹੋਣੀ ਚਾਹੀਦੀ ਹੈ, ਇੱਕ ਲਾਈਨ 'ਚ ਹੋਣੀ ਚਾਹੀਦੀ ਹੈ।
ਜੀ।
ਔਰ ਮੰਦਿਰ ਹੈ ਇੱਧਰ, ਗਿਰਜਾ ਘਰ ਹੈ, ਸਾਧੂ ਆਸ਼ਰਮ ਹੈ, ਇਹਨਾਂ ਨੂੰ ਪਰੇਸ਼ਾਨੀ ਹੁੰਦੀ ਹੈ ਲੋਕਾਂ ਨੂੰ ਆਉਣ ਜਾਣ ਤੋਂ, ਪਿੱਛੇ ਮਹੱਲਿਆਂ ਨੂੰ ਪਰੇਸ਼ਾਨੀ ਹੁੰਦੀ ਹੈ ਆਉਣ ਜਾਣ ਤੋਂ।
ਹੂੰ ਜੀ।
ਤੋ ਜੋ ਪ੍ਰਸ਼ਾਸਨ ਕਰ ਰਿਹਾ ਅੱਛਾ ਕਰ ਰਿਹਾ, ਤੇ ਡੇਲੀ ਹੋਣਾ ਚਾਹੀਦਾ, ਚੈਕਿੰਗ ਰੋਜ਼ ਹੋਣੀ ਚਾਹੀਦੀ ਹੈ।
ਕਾਫੀ ਹੁੱਲੜਬਾਜ਼ੀ ਵੀ ਰਹਿੰਦੀ ਹੈ ਇਸ ਚੌਂਕ ਤੇ ਜੀ।
ਹੁੱਲੜਬਾਜ਼ੀ ਰਹਿੰਦੀ ਹੈ ਲੜਕੀਆਂ ਦੀ, ਜਿਹੜੇ ਲੋਕ ਬੱਚੇ ਟਿਊਸ਼ਨ ਵਗੈਰਾ ਆਉਂਦੇ ਆ, ਉਹ ਇੱਧਰ ਹੁੱਲੜਬਾਜ਼ੀ ਕਰਦੇ ਆ ਆ ਕੇ, ਉਹਨਾਂ ਨੂੰ ਠੱਲ ਪਾਉਣੀ ਚਾਹੀਦੀ ਹੈ।
ਜੀ।
ਇੱਕ ਬੁਲਟ ਵਾਲੇ ਪਟਾਕੇ ਕਈ ਮਾਰਦੇ ਆ ਕੇ।
ਹੁਣ ਅੱਜ ਤਾਂ ਨਹੀਂ ਆਏ ਕੋਈ ਜੀ?
ਅੱਜ ਨਹੀਂ ਆਏ, ਅੱਜ ਅੱਜ ਰਸ਼ ਨਹੀਂ ਹੈ, ਪ੍ਰਸ਼ਾਸਨ ਆਇਆ ਤਾਂ ਅੱਜ ਨਹੀਂ ਆਏ।
ਹੂੰ। ਕੀ ਅਪੀਲ ਹੈ ਜੀ ਇਸ- ਇਸ?
ਪ੍ਰਸ਼ਾਸਨ ਨੂੰ ਇਹ ਅਪੀਲ ਹੈ ਜੀ, ਇਹਨਾਂ ਨੂੰ ਸਹੀ ਢੰਗ ਨਾਲ ਰੇਹੜੀਆਂ ਲਵਾਈਆਂ ਜਾਣ ਔਰ ਟ੍ਰੈਫਿਕ ਦਾ ਨਿਯਮ ਦਾ ਪਾਲਣਾ ਕਰਾਈਆਂ ਜਾਣ, ਔਰ ਜਿਹੜਾ ਕੂੜਾ ਕਰਕਟ ਸੁੱਟਦੇ ਆ, ਡਿਸਪੋਜ਼ਲ ਵਗੈਰਾ, ਇਹ ਬੰਦ ਕਰਾਇਆ ਜਾਵੇ, ਜਿਹੜਾ ਪਲਾਸਟਿਕ ਡਿਸਪੋਜ਼ਲ ਹੈ।
Thank you ਜੀ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਸ਼ਾਸਤਰੀ ਚੌਂਕ ਤੇ ਜਿਹੜਾ ਨਾਕਾਬੰਦੀ ਕੀਤੀ ਗਈ ਹੈ?
ਸਰ, ਇਹ ਨਾ ਆਪਣੇ ਐਸਐਚਓ ਸਾਹਿਬ ਦਾ ਸਾਡੇ ਦਾ ਹੁਕਮ ਹੈ ਜੀ ਵੀ ਆਪਣੇ ਗਊਸ਼ਾਲਾ ਰੋਡ ਤੇ ਜਾਮ ਬਹੁਤ ਜ਼ਿਆਦਾ ਰਹਿੰਦਾ ਜੀ, ਤੇ ਆਪਣੇ ਇੱਥੇ ਸ਼ਾਸਤਰੀ ਚੌਂਕ ਕੋਲੇ ਵੀ ਇਸ ਰੋਡ ਤੇ ਬਹੁਤ ਚੌਂਕ ਦੇ ਵਿੱਚ ਘੱਟੋ ਘੱਟ ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਲੋਕ ਖੜ੍ਹੇ ਰਹਿੰਦੇ ਆ ਤੇ ਕੰਪਲੇਂਟ ਕੰਪਲੇਂਟ ਕਰਦੇ ਆ ਲੋਕ ਹਰ ਰੋਜ਼ ਵੀ ਅਸੀਂ ਜਾਮ 'ਤੇ ਫਸੇ ਰਹਿੰਦੇ ਹਾਂ। ਲੋਕ ਰੋਡ ਦੇ ਉੱਪਰ ਠੱਲ ਦਿੰਦੇ ਆ, ਰੋਂਗ ਪਾਰਕਿੰਗ 'ਚ ਗੱਡੀਆਂ ਲਾ ਜਾਂਦੇ ਆ ਤੇ ਆਪ ਕੇ ਗਾਂਹ ਦੁਕਾਨਾਂ 'ਚ ਵੜ ਜਾਂਦੇ ਹੈਗੇ ਗੱਡੀਆਂ ਰੋਡ 'ਤੇ ਲਾ ਕੇ।
ਹੂੰ।
ਇਸ ਕਰਕੇ ਅੱਜ ਉਹਨਾਂ ਦੇ ਚਲਾਨ ਕੱਟੇ ਜਾ ਰਹੇ।
ਕਾਫੀ ਹੁੱਲੜਬਾਜ਼ੀ ਵੀ ਜਿਹੜੇ ਇੱਥੇ ਨੌਜਵਾਨ ਕਰਦੇ ਕਈ ਵਾਰੀ ਵੇਖੇ ਗਏ ਨੇ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਹੁੱਲੜਬਾਜ਼ਾਂ ਨੂੰ ਇਹੀ ਚੇਤਾਵਨੀ ਹੈ ਵੀ ਆਪਦੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਠੀਕ ਹੈ, ਤੇ ਸਾਨੂੰ ਮਜਬੂਰ ਫਿਰ ਚਲਾਨ ਕੱਟਣੇ ਪੈਣਗੇ।
ਹੁਣ ਲਗਾਤਾਰ ਜਿਹੜੇ ਚਲਾਨ ਕੱਟ ਚੁੱਕੇ ਹੋ, ਕਿੰਨੇ ਚਲਾਨ ਕੱਟੇ ਹੁਣ ਤੱਕ ਜੀ?
ਹੁਣ ਤੱਕ ਅਸੀਂ ਸੱਤ ਅੱਠ ਚਲਾਨ ਕੱਟ ਕੱਟ ਚੁੱਕੇ ਹਾਂ।
ਨੋ ਪਾਰਕਿੰਗ ਤੇ ਕੱਟਿਆ ਜੀ, ਹੋਰ ਵੀ ਕੱਟੇ ਕੋਈ?
ਰੋਂਗ ਪਾਰਕਿੰਗ ਦੇ ਵੀ ਕੱਟੇ ਆ, ਰੈੱਡ ਲਾਈਟ 'ਤੇ ਜਿਨ੍ਹਾਂ ਨੇ ਲਾਈਟ ਜੰਪ ਕੀਤੀ ਉਹਨਾਂ ਦੇ ਵੀ ਕੱਟੇ ਆ, ਠੀਕ ਹੈ, ਵਿਦਆਊਟ ਆਰ ਸੀ ਲਾਇਸੈਂਸ ਤੋਂ ਬਗੈਰ ਉਹਨਾਂ ਦੇ ਵੀ ਕੱਟੇ ਆ।
ਕਿਸੇ ਤਰ੍ਹਾਂ ਦਬਾਅ ਤਾਂ ਨਹੀਂ ਪਾਇਆ ਜਾਂਦਾ ਕਿ ਕੋਈ ਰਾਜਨੀਤਿਕ ਜਾਂ ਪ੍ਰਸ਼ਾਸਨ?
ਨਹੀਂ ਨਹੀਂ, ਦਬਾਅ ਵਾਲੀ ਗੱਲ ਹੀ ਨਹੀਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਲੋਕਾਂ ਨੂੰ ਇਹੀ ਮੈਸੇਜ ਆ ਵੀ ਵੱਧ ਤੋਂ ਵੱਧ ਰੋਂਗ ਪਾਰਕਿੰਗ 'ਚ ਗੱਡੀਆਂ ਨਾ ਠੱਲੋ, ਘੱਟ ਘੱਟ ਤੋਂ ਘੱਟ ਮਤਲਬ ਵਹੀਕਲ ਦੇ ਉੱਪਰ ਦੋ ਤੋਂ ਵੱਧ ਜਣੇ ਨਾ ਚੜ੍ਹੋ।
Thank you.